ਲਓ ਵੀ ਖਾਓ, enjoy ਕਰੋ, ਆਓ। ਬਹੁਤ ਵਧੀਆ ਇੱਜ਼ਤ ਕਰਦੇ ਨੇ ਬਾਈ ਆਪਣੇ। ਇੱਧਰ ਖਾਣ ਪੀਣ ਦਾ ਸਿਸਟਮ ਹੈਗਾ, ਇੱਧਰ ਬੱਚਿਆਂ ਦਾ ਭੂਤ ਬੰਗਲੇ ਵਾਲਾ ਸਿਸਟਮ ਹੋ ਗਿਆ ਇੰਜੋਇਮੈਂਟ ਵਾਸਤੇ। ਦੇਖੋ, ਲਾਈਟਿੰਗ ਵਾਸਤੇ ਬਹੁਤ ਵਧੀਆ ਨਾ, ਬਹੁਤ ਵਧੀਆ ਲਾਈਟਿੰਗ ਵਾਸਤੇ ਸਿਸਟਮ ਲੱਗਿਆ ਹੋਇਆ ਬਾਈ ਦਾ। ਲਾਈਟਿੰਗ ਵਾਸਤੇ ਬਹੁਤ ਵਧੀਆ ਬਾਈ ਦਾ ਸਿਸਟਮ ਲੱਗਿਆ ਹੋਇਆ ਹੈ। ਪਾਤੜਾਂ ਦੇ ਜਿਹੜੇ ਬੱਚੇ ਨੇ, ਰਖੜੀਆਂ ਕਰਕੇ ਤੁਸੀਂ ਆ ਰਹੇ ਹੋ, ਬਾਈ ਵੱਲੋਂ ਆਫਰ ਹੈ ਵੀ ਜਿਹੜੇ ਭਰਾ ਦੀਆਂ ਤਿੰਨ ਕੁੜੀਆਂ ਨੇ, ਉਹ ਅਗਰ ਤਿੰਨੇ ਬੱਚੇ ਲੈ ਕੇ ਆਉਂਦਾ ਹੈ ਤਾਂ ਇੱਕ ਕੁੜੀ ਦਾ ਟਿਕਟ ਬਿਲਕੁਲ ਫ੍ਰੀ ਹੋਊਗੀ, ਬਾਈ ਦਾ ਵੱਲੋਂ ਹੈ। ਆ ਕੇ ਉਰੇ ਤੁਸੀਂ ਬਾਈ ਨੂੰ ਮਿਲ ਸਕਦੇ ਹੋ। ਐਂਟਰੀ ਵੀ ਫ੍ਰੀ ਹੈ ਵੀਹ ਰੁਪਏ ਦੀ, ਕਿਤੇ ਵੀ ਟਿਕਟ ਲੈਣਾ, ਇੱਕ ਕੁੜੀ ਦੀ ਫ੍ਰੀ ਹੈ ਇੱਕ ਬੱਚੇ ਦੀ, ਉਹ ਬਾਈ ਵੱਲੋਂ ਹੈ। ਬਾਈ ਦਾ ਨਾਮ ਹੈਗਾ ਸਮਿਤ। ਆ ਕੇ ਤੁਸੀਂ ਮਿਲ ਸਕਦੇ ਹੋ ਬਾਈ ਨੂੰ, ਕਹਿ ਸਕਦੇ ਹੋ ਆਪਣੇ ਬਾਰੇ ਵੀ ਹਾਂ ਬਾਈ ਏਦਾਂ ਮਿਲਿਆ ਬਾਈ ਨੇ। ਦੇਖੋ, ਬਾਕੀ ਬਹੁਤ ਵਧੀਆ ਸਿਸਟਮ ਹੈ ਬਾਈ ਦਾ। ਸੈਲਫੀ ਪੁਆਇੰਟ ਹੋ ਗਿਆ, ਸਾਰਾ ਸਿਸਟਮ ਨਾਲ ਬਹੁਤ ਵਧੀਆ ਹੈ। ਬਹੁਤ ਵਧੀਆ ਮੇਨ ਐਂਟਰੈਂਸ ਹੋ ਗਈ ਬਾਈ ਦੀ। ਆ ਸਪੈਸ਼ਲ ਪਾਨ ਬਣਾਉਂਦਾ ਬਾਈ, ਪਾਨ ਵਾਲਾ ਸਿਸਟਮ ਇਹਦਾ ਬਾਈ ਦਾ। ਉਧਰ ਉਹਦਾ ਹੋ ਗਿਆ ਸਿਸਟਮ ਬਾਈ ਦਾ। ਦੇਖੋ, ਠੀਕ ਹੈ, ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ। ਲਾਈਟਿੰਗ ਵਗੈਰਾ ਲਾ ਕੇ ਬਹੁਤ ਵਧੀਆ ਸਿਸਟਮ ਹੋ ਗਿਆ। ਹਲੋ।
ਉਹ ਖੂਨ ਨ ਪੰਪੇ ਕਰੇ ਤੇ ਮੇਰੀ ਨਾ ਮਿਲਦੀ ਕਿਤੇ ਬਜ਼ਾਰਾਂ ਮੈਂ ਹੋਇਆ ਕੀ ਰੇ ਬਾਤ ਛੋੜ ਤੂੰ ਢੂੰਡ ਕੇ ਦਿਖਾ।
ਲਓ ਜੀ, ਇੱਥੇ ਰਾਈਡਿੰਗ ਵਗੈਰਾ ਤੁਸੀਂ ਲੈ ਸਕਦੇ ਹੋ। ਤੁਹਾਨੂੰ ਸਾਰਾ ਦਿਖਾਤਾ। ਧੰਨਵਾਦ ਦੋਸਤੋ।